ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ ਠੀਕ, ਬਾਹਰ ਜਾ ਕੇ।
ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ।
ਕਿੰਨਾ?
ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿੰਨਾ ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਦੇ
ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ।